ਐਸੀ ਲਾਲ ਤੁਝ ਬਿਨ ਕਵਣ ਕਰੇ। ਬੇਅੰਤ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਜੀ ਦੇ ਕੌਤਕ ਵੀ ਬੇਅੰਤ ਹਨ। ਸਤਿਗੁਰੂ ਜੀ ਦਾ ਅੰਤ ਤਾਂ ਕੋਈ ਵੀ ਨਹੀਂ ਪਾ ਸਕਦਾ। ਇਹ ਕੌਤਕ ਵੀ ਇਸੇ ਤਰ੍ਹਾਂ ਦਾ ਹੈ। ਸੰਨ ਉੱਨੀ ਸੌ ਪਚਾਨਵੇਂ ਦਾ ਕੌਤਕ ਹੈ। ਉਹਨਾਂ ਦਿਨਾਂ ਵਿੱਚ ਸੰਤ ਗੁਰਨਾਮ ਸਿੰਘ ਜੀ ਪਾਠੀ ਭੈਣੀ ਸਾਹਿਬ ਰਹਿੰਦੇ ਸਨ। ਉਹਨਾਂ ਦਾ ਡੇਢ ਸਾਲ ਦਾ ਬੱਚਾ ਗੰਗਾ ਸਿੰਘ ਬਿਮਾਰ ਹੋ ਗਿਆ। ਸਤਿਗੁਰੂ ਜਗਜੀਤ ਸਿੰਘ ਜੀ ਅੱਗੇ ਸੰਤ ਜੀ ਨੇ ਅਰਜ਼ ਕੀਤੀ। ਸਤਿਗੁਰੂ ਜੀ ਨੇ ਹੁਕਮ ਕੀਤਾ, ਇਸ ਨੂੰ ਦੀਪ ਹਸਪਤਾਲ ਲੈ ਜਾਵੋ। ਸੰਤ ਗੁਰਨਾਮ ਸਿੰਘ ਜੀ ਬੱਚੇ ਨੂੰ ਲੈ ਕੇ ਹਸਪਤਾਲ ਚਲੇ ਗਏ। ਡਾਕਟਰ ਨੇ ਸਾਰਾ ਚੈੱਕਅਪ ਕਰਕੇ ਦੱਸਿਆ ਕਿ ਇਸ ਨੂੰ ਟੀ ਬੀ ਹੈ। ਉੱਥੇ ਉਸ ਦਾ ਇਲਾਜ ਚੱਲਦਾ ਰਿਹਾ, ਪਰ ਕੋਈ ਫਰਕ ਨਾ ਪਿਆ। ਬੱਚਾ ਬੜਾ ਹੀ ਕਮਜ਼ੋਰ ਹੋ ਗਿਆ। ਸਤਿਗੁਰੂ ਜੀ ਨੂੰ ਗੁਰਨਾਮ ਸਿੰਘ ਨੇ ਦੁਬਾਰਾ ਅਰਜ਼ ਕੀਤੀ। ਸਤਿਗੁਰੂ ਜੀ ਨੇ ਬਚਨ ਕੀਤਾ, ਇਸ ਨੂੰ ਪਹਿਲਾਂ ਕਿੱਥੇ ਵਿਖਾਇਆ ਸੀ? ਸੰਤ ਜੀ ਨੇ ਅਰਜ਼ ਕੀਤੀ, ਆਪ ਜੀ ਦੇ ਹੁਕਮ ਨਾਲ ਇਸ ਨੂੰ ਦੀਪ ਹਸਪਤਾਲ ਲੈ ਗਏ ਸੀ। ਡਾਕਟਰ ਨੇ ਦੱਸਿਆ ਕਿ ਇਸ ਨੂੰ ਟੀ ਬੀ ਹੈ। ਉਹਨਾਂ ਨੇ ਕਾਫੀ ਦਵਾਈਆਂ ਦਿੱਤੀਆਂ ਪਰ ਬੱਚਾ ਠੀਕ ਨਹੀਂ ਹੋਇਆ। ਸੱਚੇ ਪਾਤਸ਼ਾਹ ਜੀ ਨੇ ਕੁਝ ਚਿਰ ਚੁੱਪ ਰਹਿਣ ਤੋਂ ਬਾਅਦ ਹੁਕਮ ਕੀਤਾ, ਇੰਨੇ ਛੋਟੇ ਬੱਚੇ ਨੂੰ ਟੀ ਬੀ ਨਹੀਂ ਹੋ ਸਕਦਾ। ਸੰਤ ਗੁਰਨਾਮ ਸਿੰਘ ਜੀ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਪਰ ਇਹ ਠੀਕ ਨਹੀਂ ਹੋ ਰਿਹਾ। ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ, ਇਸ ਨੂੰ ਅੰਮ੍ਰਿਤਸਰ ਲੈ ਕੇ ਜਾਓ। ਉੱਥੇ ਮਹੰਤ ਸੰਤੋਖ ਸਿੰਘ ਨੂੰ ਮਿਲੋ ਅਤੇ ਉਸ ਨੂੰ ਕਹੋ ਕਿ ਬੱਚੇ ਨੂੰ ਮਜੀਠਾ ਰੋਡ ਤੇ ਡਾਕਟਰ ਭਾਟੀਆ ਨੂੰ ਵਿਖਾਵੋ। ਸੰਤ ਜੀ ਬੱਚੇ ਨੂੰ ਅੰਮ੍ਰਿਤਸਰ ਮਹੰਤ ਸੰਤੋਖ ਸਿੰਘ ਜੀ ਕੋਲ ਲੈ ਗਏ ਅਤੇ ਫਿਰ ਡਾਕਟਰ ਭਾਟੀਆ ਨੇ ਸਾਰੇ ਟੈਸਟ ਕੀਤੇ ਅਤੇ ਪਿਛਲੀਆਂ ਰਿਪੋਰਟਾਂ ਵੇਖ ਕੇ ਦੱਸਿਆ ਕਿ ਇਸ ਨੂੰ ਟੀ ਬੀ ਨਹੀਂ ਹੈ, ਇਹ ਵੈਸੇ ਹੀ ਕਮਜ਼ੋਰ ਹੈ। ਉਸਨੇ ਆਪਣੀ ਸਮਝ ਮੁਤਾਬਕ ਬੱਚੇ ਨੂੰ ਦਵਾਈਆਂ ਦਿੱਤੀਆਂ। ਉਹਨਾਂ ਦਵਾਈਆਂ ਨਾਲ ਹੀ ਬੱਚਾ ਠੀਕ ਹੋ ਗਿਆ। ਦਵਾਈਆਂ ਦਾ ਤਾਂ ਬਹਾਨਾ ਹੀ ਸੀ, ਕਿਰਪਾ ਤਾਂ ਸਤਿਗੁਰੂ ਜੀ ਨੇ ਕਰ ਦਿੱਤੀ ਸੀ ਕਿ ਇੰਨੇ ਛੋਟੇ ਬੱਚੇ ਨੂੰ ਟੀ ਬੀ ਨਹੀਂ ਹੋ ਸਕਦੀ। ਫਿਰ ਟੀ ਬੀ ਕਿੱਥੇ ਰਹਿਣੀ ਸੀ? ਹੁਣ ਤੱਕ ਬੱਚਾ ਬਿਲਕੁਲ ਠੀਕ ਹੈ। ਧੰਨ ਹਨ ਕਰਨ ਕਾਰਨ ਸਮਰੱਥ ਸਤਿਗੁਰੂ ਜਗਜੀਤ ਸਿੰਘ ਜੀ। ਸਤਿਗੁਰੂ ਜੀ ਦੇ ਚਰਨਾਂ ਤੇ ਸਾਡੀ ਕੋਟੀ ਕੋਟੀ ਪ੍ਰਣਾਮ ਹੈ। ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।